ਸੁਣਾਓ ਕੀ ਹਾਲ ਤੇ ਆ ਰਹੀ ਆਪਣੀ ਗੱਡੀ। ਤੇ ਗੱਡੀ ਨੂੰ ਆਪਾਂ ਰੰਗ ਰੂੰਗ ਕਰਾਤਾ ਤੇ ਥੱਲੇੋਂ ਆਪਾਂ ਗੱਡੀ ਉੱਚੀ ਕਰਾਤੀ, ਚਾਸੀ ਬਦਲਾਤੀ ਸੀ ਆਪਾਂ। ਚਾਸੀ ਇਹਦੀ ਪਹਿਲਾਂ ਨੀਵੀਂ ਸੀ, ਹੁਣ ਆਪਾਂ ਉੱਚੀ ਕਰਤੀ ਏ। ਥੱਲੇ ਆ ਨਵਾਂ ਬੰਪਰ ਲੱਗ ਗਿਆ। ਆ ਵੇਖੋ ਹੁਣ ਉੱਤੋਂ ਸ਼ੋ, ਬਾਕੀ ਉਵੇਂ ਆ, ਬੰਪਰ ਬੁੰਪਰ ਬਦਲਿਆ ਗਿਆ, ਥੱਲੇ ਆ ਲੱਗ ਗਿਆ ਤੇ ਅੰਦਰੋਂ ਵੀ ਆਪਾਂ ਸਾਰਾ ਬਦਲਾਤਾ ਸੀ। ਸਹੀ ਦਿਖਦਾ ਨਹੀਂ ਨਾ ਪਿਆ ਅੰਦਰ। ਤੇ ਬਾਕੀ ਆ ਬਾਰੀਆਂ ਵੀ ਆਪਣੀਆਂ ਖੁੱਲਣ ਬੰਦ ਵਾਲੀਆਂ ਹੋ ਗਈਆਂ ਨੇ। ਵੇਖੋ, ਆ ਬੰਦ ਹੋ ਜਾਂਦੀ ਐ, ਐਵੇਂ ਖੁੱਲ ਜਾਂਦੀ ਹੈ। ਉਹ ਬਾਰੀ ਪਹਿਲਾਂ ਸਹੀ ਚੱਲਦੀ ਨਹੀਂ ਸੀ ਪਈ, ਇਸ ਕਰਕੇ ਆਪਾਂ ਬਦਲਤੀ। ਹੁਣ ਤੁਹਾਨੂੰ ਦੂਜੀ ਸਾਈਡ ਵਿਖਾਨਾ ਵਾਂ। ਆਹ ਵੀ ਸਾਈਡ ਐਵੇਂ ਹੀ ਕਰਤੀ ਆਪਾਂ ਸਹੀ। ਬਾਕੀ ਉੱਚੀ ਹੋ ਗਈ ਵਾਹਵਾ ਗੱਡੀ ਹੁਣ। ਤੇ ਹੁਣ ਅੰਦਰੋਂ ਬਾਰੀ ਵੀ ਆ ਵੀ ਦੂਜੀ ਖੁੱਲਣ ਬੰਦ ਵਾਲੀ ਏ। ਹੁਣ ਵਧੀਆ ਲੱਗਦੀ ਉੱਚੀ ਗੱਡੀ। ਦੱਸਿਆ ਜੇ ਕਿਵੇਂ ਦੀ ਲੱਗੀ, ਫਿਰ ਤੁਹਾਨੂੰ ਹੋਰ ਵੀਡੀਓ ਪਾਵਾਂਗੇ ਗੱਡੀ ਦੀਆਂ।